ਕਾਲੇ ਜਿਹੇ ਰੰਗ ਦੀ ਗੱਡੀ ਸੀ। ਜਦੋਂ ਉਹ ਸਾਡੇ ਨੇੜੇ ਆ ਰਹੀ ਸੀ, ਅਸੀਂ ਹੱਥ ਨਾਲ ਰੋਕਿਆ ਪਰ ਉਹ ਰੁਕਿਆ ਨਹੀਂ। ਅਸੀਂ ਅੱਗੇ ਜਾ ਰਹੇ ਸੀ, ਉਹ ਸਾਡੇ ਪਿੱਛੇ ਨੂੰ ਆ ਰਿਹਾ ਸੀ। ਛਾਤੀ 'ਤੇ ਲੱਗੀ, ਪਿੱਛੇ ਲੱਗੀ। ਸੋਮਾ ਦੇਵੀ।
ਕੀ ਗੱਲ ਹੋਈ ਸੀ?
ਜੀ, ਅਸੀਂ ਦਿਹਾੜੀ ਜਾ ਰਹੀਆਂ ਸੀ ਚਾਰ ਜਣੀਆਂ ਆਟੋ 'ਚ ਬਹਿ ਕੇ। ਟੋਲ ਟੈਕਸ ਦੇ ਕੋਲ ਆ ਕੇ ਨਾ ਇੱਕ ਗੱਡੀ ਵਾਲਾ ਸੀ, ਕਾਲੇ ਜਿਹੇ ਰੰਗ ਦੀ ਗੱਡੀ ਸੀ। ਜਦੋਂ ਉਹ ਸਾਡੇ ਨੇੜੇ ਆ ਰਹੀ ਸੀ, ਅਸੀਂ ਹੱਥ ਨਾਲ ਰੋਕਿਆ ਪਰ ਉਹ ਰੁਕਿਆ ਨਹੀਂ। ਹਾਂ, ਉਹਨੇ ਲਿਆ ਕੇ ਟੈਂਪੂ ਦੇ ਵਿੱਚ ਗੱਡੀ ਮਾਰੀ।
ਕਿੱਥੋਂ ਪਿੱਛੇ ਵੱਜੇ, ਮੂਹਰੇ ਵੱਜੇ?
ਹਾਂਜੀ, ਅਸੀਂ ਅੱਗੇ ਜਾ ਰਹੇ ਸੀ, ਉਹ ਸਾਡੇ ਪਿੱਛੇ ਨੂੰ ਆ ਰਿਹਾ ਸੀ।
ਕਿੱਧਰੋਂ ਆ ਰਿਹਾ ਸੀਗਾ ਜੀ?
ਹਾਂਜੀ, ਉਹ ਵੀ ਇੱਧਰੋਂ ਹੀ ਆ ਰਿਹਾ ਸੀ ਸਮਰਾਲੇ ਕੰਨੀ।
ਤੁਸੀਂ ਕਿੱਧਰੋਂ ਆ ਰਹੇ ਸੀ?
ਅਸੀਂ ਟੋਲ ਪਲਾਜ਼ਾ ਕੰਨੀ।
ਅੱਛਾ, ਤੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ ਬੱਸ 'ਚ?
ਹੈਗੀਆਂ ਸੀ 8-10 ਸਵਾਰੀਆਂ।
ਤੇ ਤੁਹਾਡੇ ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਮੇਰੇ ਗੋਡੇ 'ਤੇ ਲੱਗੀ ਆ, ਛਾਤੀ 'ਤੇ ਲੱਗੀ ਆ, ਪਿੱਛੇ ਪਿੱਠ 'ਤੇ ਲੱਗੀ।
ਬੱਚੇ ਵੀ ਸੀ ਵਿੱਚ?
ਜੀ, ਬੱਚੇ ਨਹੀਂ ਸੀ।
ਜਿਹੜੀ ਗੱਡੀ ਵਿੱਚ ਵੱਜੀ ਹੈ, ਉਹ ਤੇਜ਼ ਰਫ਼ਤਾਰ ਸੀ?
ਜੀ, ਸਾਨੂੰ ਇੱਦਾਂ ਨਹੀਂ ਪਤਾ ਵੀ ਉਹਦੇ 'ਚ ਕੌਣ ਸੀ। ਅਸੀਂ ਹੱਥ ਦਿੱਤਾ ਪਰ ਉਹ ਰੁਕੀ ਨਾ। ਬਹੁਤ ਤੇਜ਼ ਸੀ। ਅਸੀਂ ਤੇਜ਼ ਵੇਖ ਕੇ ਅਸੀਂ ਹੱਥ ਦਿੱਤਾ ਪਰ ਉਹ ਰੁਕੀ ਨਹੀਂ।
ਤੇ ਉਹ ਬਾਹਰ ਨਿਕਲ ਕੇ ਮਿਲਿਆ ਫਿਰ ਜਾਂ ਕਿਵੇਂ?
ਜੀ ਨਹੀਂ, ਉਹਦਾ ਵੀ ਨੁਕਸਾਨ ਹੋਇਆ, ਗੱਡੀ ਟੁੱਟ ਗਈ ਸਾਰੀ। ਬਹੁਤ ਤੇਜ਼ ਸੀ ਗੱਡੀ।
ਮੌਕੇ 'ਤੇ ਪੁਲਿਸ ਪਹੁੰਚੀ ਸੀ?
ਹਾਂਜੀ ਜੀ, ਹੋਸ਼ ਨਹੀਂ ਸੀ ਮੈਨੂੰ।
ਤੇ ਤੁਹਾਨੂੰ ਕੌਣ ਲੈ ਕੇ ਆਇਆ ਉਰੇ?
ਜੀ, ਸਾਡੇ ਪਿੰਡ ਦੇ ਸੀ, ਕੁਛ ਹੋਰ ਬੰਦੇ ਸੀ।
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਕੀ ਘਟਨਾ ਹੋਈ ਅੱਜ?
ਹਾਂਜੀ, ਸਵੇਰੇ ਤੜਕੇ ਸਾਡੇ ਮੁਹੱਲੇ ਦੀਆਂ ਨਾ ਚਾਰ ਜਨਾਨੀਆਂ ਜਾ ਰਹੀਆਂ ਸੀ ਦਿਹਾੜੀ 'ਤੇ, ਅਤੇ ਘੁਲਾਲ ਟੂਲ ਪਲਾਜ਼ਾ ਦੇ ਉਰਲੇ ਪਾਸੇ ਇੱਕ ਕਾਰ ਵਾਲਾ ਸੀਗਾ, ਉਹਨੇ ਵਿੱਚ ਮਾਰਿਆ ਅਤੇ ਕਾਫੀ ਸੱਟਾਂ ਲੱਗੀਆਂ ਨੇ ਸਾਡੇ ਬੁੜੀਆਂ ਦੇ ਅਤੇ ਸੀਰੀਅਸ ਨੇ, ਅਤੇ ਇੱਕ ਦੋ ਦੇ ਤਾਂ ਮੋਢੇ ਵੀ ਟੁੱਟ ਗਏ ਜੀ, ਹੋਰ ਸਿਰ 'ਤੇ ਸੱਟਾਂ ਲੱਗੀਆਂ ਨੇ। ਅਤੇ ਬਾਅਦ 'ਚ ਹੀ ਪਤਾ ਲੱਗਿਆ ਵੀ 8-10 ਬੰਦੇ ਫੈਕਟਰੀ ਦੇ ਵੀ ਨੇ, ਉਹ ਕਟਾਣੀ ਦਾਖਲ ਨੇ ਅਤੇ ਇੱਕ ਫੋਰਟੀ 'ਚ ਲੈ ਗਏ ਨੇ।
ਤੇ ਟੈਂਪੂ 'ਚ ਕਿੰਨੇ ਜਾਣੇ ਸੀ?
ਸੀਗੇ ਜੀ, ਟੋਟਲ ਸੀਗੇ ਇਹ 12-13 ਬੰਦੇ।
ਤੇ ਕਿੱਥੇ ਜਾ ਰਹੇ ਸੀਗੇ?
ਇਹ ਦਿਹਾੜੀ 'ਤੇ ਜਾ ਰਹੇ ਸੀਗੇ ਬੁੜੀਆਂ, ਅਤੇ ਟੈਂਪੂ ਜਾ ਰਿਹਾ ਸੀ ਉਹ ਦੋਰਾਹੇ ਵਾਲਾ ਸਵਾਰੀਆਂ ਵਾਲਾ ਟੈਂਪੂ ਆ।
ਤੇ ਜਿਹੜੀ ਗੱਡੀ ਆਈ ਆ, ਉਹ ਕਿੱਧਰੋਂ ਆ ਰਹੀ ਹੈ?
ਇਹ ਲੁਧਿਆਣੇ ਚੰਡੀਗੜ੍ਹ ਤੋਂ ਆ ਰਹੇ ਸੀ, ਲੁਧਿਆਣੇ ਨੂੰ ਜਾ ਰਹੇ ਸੀ ਜੀ।
ਕੁਛ ਪਤਾ ਲੱਗਾ ਕਿੰਨੇ ਜਾਣੇ ਸਵਾਰ ਸੀ ਗੱਡੀ 'ਚ?
ਨਹੀਂ ਜੀ, ਇੰਨਾ ਨਹੀਂ ਪਤਾ ਲੱਗਿਆ। ਇੱਕ ਬੰਦਾ ਸੀਗਾ, ਉਹ ਇੱਥੇ ਮੁਲਾਜ਼ਮ ਲੈ ਕੇ ਵੀ ਆਏ ਸੀ ਉਹਨੂੰ, ਅਤੇ ਉਹ ਦਵਾਈ ਦਵੂਈ ਲੈ ਕੇ ਉਹ ਪਤਾ ਨਹੀਂ ਫਿਲਹਾਲ ਚਲੇ ਗਿਆ ਉਹ।
ਜਿਹੜੇ
ਕਾਰਨ ਕੀ ਲੱਗਦਾ ਤੁਹਾਨੂੰ, ਕਾਰਨ ਕਿਵੇਂ ਹੋਇਆ ਐਕਸੀਡੈਂਟ?
ਕਾਰਨ ਗੱਡੀ ਬਹੁਤ ਤੇਜ਼ ਸੀਗੀ ਜੀ, 120 ਦੀ ਸਪੀਡ 'ਤੇ ਫਸੀ ਹੋਈ ਆ।
ਕਿੰਨੀ ਕੁ ਰਫ਼ਤਾਰ ਸੀ?
ਲੋਕ ਦੱਸਦੇ ਆ ਵੀ 100 ਘੱਟ ਤੋਂ ਘੱਟ ਵੀ 140-50 'ਤੇ ਸੀਗੀ।
ਕੁਛ ਪਤਾ ਲੱਗਾ ਕਿੱਥੇ ਦਾ ਬੰਦਾ ਸੀਗਾ?
ਲੁਧਿਆਣੇ ਦਾ ਦੱਸ ਰਹੇ ਜੀ।
ਤੇ ਜਿਹੜੇ ਫੱਟੜ ਹੋਏ ਉਹਨਾਂ 'ਚ ਕੋਈ ਸੀਰੀਅਸ ਵੀ ਹੈ?
ਸੀਰੀਅਸ ਨਹੀਂ ਹੈਗੇ ਜੀ ਇੰਨੇ, ਸੱਟਾਂ ਕਾਫੀ ਲੱਗੀਆਂ ਨੇ ਉਹਨਾਂ ਦੀਆਂ।
ਕੋਈ ਰੈਫਰ ਵੀ ਕੀਤਾ ਔਰ?
ਨਹੀਂ, ਰੈਫਰ ਨਹੀਂ ਅਜੇ ਫਿਲਹਾਲ ਕੀਤਾ ਕੋਈ, ਅਜੇ ਡਾਕਟਰ ਦੱਸਦੇ ਆ। ਫਿਰ ਦਵਾਈ ਦਵੂਈ ਦਿੱਤੀ, ਐਕਸਰੇ ਕਰਾਏ ਆ ਅਤੇ ਅਜੇ ਉਹਨਾਂ ਦੱਸਦੇ ਆ ਵੀ ਅਜੇ ਰੁਕੋ, ਅਜੇ ਘੰਟਾ ਕੁ ਫਿਰ ਦੱਸਦੇ ਆ।
ਮੇਰਾ ਨਾਮ ਡਾਕਟਰ ਰਮਨ ਹੈ।
ਡਾਕਟਰ ਸਾਹਿਬ, ਐਕਸੀਡੈਂਟ ਕੇਸ ਆਇਆ, ਕਿੰਨੇ ਪੇਸ਼ੈਂਟ ਸੀ, ਕੀ ਘਟਨਾ ਸੀ?
ਇਹ ਸਾਡੇ ਕੋਲ ਤਕਰੀਬਨ ਸਵੇਰੇ 8:45 ਵਜੇ ਐਕਸੀਡੈਂਟ ਕੇਸ ਆਇਆ, ਜਿਹਦੇ 'ਚ ਪੰਜ ਜਾਣੇ ਸੀਗੇ। ਜਿਹੜਾ ਦੱਸਿਆ ਗਿਆ ਸਾਨੂੰ, ਉਹ ਆਟੋ 'ਚ ਸੀਗੇ, ਉਹਦਾ ਕਲੈਪਸ ਹੋਇਆ ਵਾ ਕਿਸੇ ਕਾਰ ਦੇ ਨਾਲ। ਠੀਕ ਹੈ, ਪੰਜ ਪੇਸ਼ੈਂਟ ਸੀ, ਜਿਨ੍ਹਾਂ ਵਿੱਚੋਂ ਚਾਰ ਫੀਮੇਲ ਸੀਗੀਆਂ, ਇੱਕ ਬਜ਼ੁਰਗ ਸੀਗੇ। ਉਹਨਾਂ ਵਿੱਚੋਂ ਇੱਕ ਜਿਹੜੀ ਪੇਸ਼ੈਂਟ ਹੈਗੀ ਆ, ਨਿੰਮੋ ਰਾਣੀ, ਉਹਦੇ ਸਾਨੂੰ ਡਾਊਟ ਹੈ ਕਿ ਹੈਡ ਇੰਜਰੀ ਹੈਗੀ ਆ, ਇੰਟਰਨਲ ਚੇਂਜਿਸ ਹੈਗੇ ਬ੍ਰੇਨ ਦੇ ਵਿੱਚ, ਡਾਊਟ ਹੈ ਸਾਨੂੰ। ਉਹਦੀ ਅਸੀਂ CT scan brain ਵਾਸਤੇ ਉਹਨਾਂ ਨੂੰ ਸਾਡੇ ਸਰਕਾਰੀ ਹੋਸਪਿਟਲ, ਡਿਸਟ੍ਰਿਕਟ ਹੋਸਪਿਟਲ ਲੁਧਿਆਣਾ ਭੇਜਿਆ ਵਾ। ਬਾਕੀ ਜਿਹੜੇ ਪੇਸ਼ੈਂਟ ਹੈ ਦੋ, ਉਹਨਾਂ ਦੇ ਅਸੀਂ ਐਕਸਰੇ ਉਰੇ ਕਰਵਾ ਲਏ ਆ, ਉਹਨਾਂ ਦਾ ਟਰੀਟਮੈਂਟ ਸ਼ੁਰੂ ਕਰਤਾ ਵਾ। ਉਹਨਾਂ 'ਚੋਂ ਦੋ ਪੇਸ਼ੈਂਟ ਦੀ ਜਿਹੜੀ ਕਾਲਰ ਬੋਨ ਆ ਉਹ ਫਰੈਕਚਰ ਹੈ। ਸਾਡੇ ਜਿਹੜੇ ਹੱਡੀਆਂ ਦੇ ਮਾਹਿਰ ਡਾਕਟਰ ਨੇ ਉਹ ਦੇਖ ਗਏ ਨੇ, ਅੱਗੇ ਉਹਨਾਂ ਦਾ ਫਰਦਰ ਜੋ ਟਰੀਟਮੈਂਟ ਹੈ ਸ਼ੁਰੂ ਹੋ ਗਿਆ। ਬਾਬਾ ਜੀ ਦੇ ਐਕਸਰੇ ਡਾਕਟਰ ਸਾਹਿਬ ਨੇ ਦੇਖ ਲਏ ਆ, ਉਹ ਉਹਨਾਂ ਦੇ ਨੋਰਮਲ ਹੈ ਅਤੇ ਉਹਦੇ ਲਈ ਉਹਨਾਂ ਨੂੰ ਤਾਂ ਬਸ ਮੈਡੀਸਨ ਦੇ ਕੇ ਅਸੀਂ ਘਰੇ ਭੇਜਤਾ ਵਾ।
ਜਿਹੜੇ ਪੰਜੇ ਪੇਸ਼ੈਂਟ ਆਏ, ਕਿੰਨੇ ਫੀਮੇਲ ਨੇ, ਕਿੰਨੇ ਮੇਲ ਨੇ ਜੀ?
ਇਹ 'ਚੋਂ ਇੱਕ ਬਜ਼ੁਰਗ ਬਾਬਾ ਜੀ ਨੇ, ਚਾਰ ਫੀਮੇਲ ਸੀਗੀਆਂ ਜਿਨ੍ਹਾਂ ਦੀ ਉਮਰ 35 ਤੋਂ 45 ਸਾਲ ਦੇ ਵਿੱਚ ਸੀਗੀ।
ਬਾਬਾ ਜੀ ਦੀ ਕਿੰਨੀ ਉਮਰ ਹੈ?
ਬਾਬਾ ਜੀ ਦੀ 56 ਈਅਰ ਓਲਡ ਹੈ।
ਨੇ ਕਾਰਨ ਕੀ ਦੱਸਿਆ ਜੀ ਐਕਸੀਡੈਂਟ ਹੋਇਆ?
ਇਹ ਇਹੀ ਦੱਸਿਆ ਕਿ ਆਟੋ ਵਿੱਚ ਸੀਗੇ ਇਹ, ਇਹਨਾਂ ਦਾ ਕਿਸੇ ਕਾਰ ਵਾਲੇ ਨਾਲ ਟੱਕਰ ਹੋਈ ਹੈ।
ਤੇ ਕਾਰ ਵਾਲੇ 'ਚ ਵੀ ਕੋਈ ਐਡਮਿਟ ਹੋਇਆ ਉਰੇ?
ਨਹੀਂ, ਉਹ ਸਾਡੇ ਕੋਲ ਨਹੀਂ ਆਏ, ਉਹ ਸ਼ਾਇਦ ਕਿਤੇ ਹੋਰ ਲੈ ਕੇ ਗਏ ਆ ਉਹਨਾਂ ਨੂੰ।